ਮਾਮੂਲੀ ਜਿਹੀ ਗੱਲ ਨੂੰ ਲੈ ਕੇ ਗੁੱਜਰ ਨੇ ਹੀ ਗੁੱਜਰ ਦਾ ਇੱਟ ਮਾਰ ਕੇ ਕੀਤਾ ਕਤਲ। ਜੀ ਹਾਂ, ਖਬਰ ਸਾਹਮਣੇ ਆ ਰਹੀ ਹੈ ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਇਤਿਹਾਸਕ ਕਸਬਾ ਗੋਇੰਦਵਾਲ ਸਾਹਿਬ ਦੇ ਪੁਲਿਸ ਥਾਣੇ ਦੇ ਕੋਲ ਸਿਆਣੀ ਦੇ ਵਿੱਚ ਬੀਤੀ ਰਾਤ ਗੁੱਜਰ ਭਾਈਚਾਰੇ ਦੇ ਵਿੱਚ ਹੋਈ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਗੁੱਜਰ ਦੇ ਵੱਲੋਂ ਗੁੱਜਰ ਦਾ ਇੱਟ ਮਾਰ ਕੇ ਕਤਲ ਕਰ ਦਿੱਤਾ ਗਿਆ। ਇਸ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਮ੍ਰਿਤਕ ਗੁੱਜਰ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸਦੀਕ ਦੀਨ ਉ- ਜਿਸ ਦੀ ਉਮਰ ਤਕਰੀਬਨ ਪੰਤਾਲੀ ਸਾਲ, ਜਿਸ ਦੀ ਆਪਣੀ ਘਰਵਾਲੀ ਨਾਲ ਕੋਈ ਮਾਮੂਲੀ ਜਿਹੀ ਗੱਲ ਕਰਕੇ ਝਗੜਾ ਹੋਇਆ, ਤਾਂ ਜਿਸ ਤੋਂ ਬਾਅਦ ਮ੍ਰਿਤਕ ਗੁੱਜਰ ਦੇ ਸਾਲੇ ਨੇ ਗੁੱਸੇ ਵਿੱਚ ਆਪਣੇ ਹੀ ਜੀਜੇ ਦਾ ਇੱਟਾਂ ਮਾਰ ਕੇ ਕਤਲ ਹੀ ਕਰ ਦਿੱਤਾ। ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਗੁੱਜਰ ਦੀ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਆਰੋਪੀ ਅਜੇ ਫਰਾਰ ਹੈ। ਉਧਰ ਪਰਿਵਾਰਕ ਮੈਂਬਰਾਂ ਨੇ ਪੁਲਿਸ ਕੋਲ ਇਨਸਾਫ ਦੀ ਮੰਗ ਕੀਤੀ ਹੈ।
ਕੀ ਨਾ ਪੁੱਤ ਤੇਰਾ?
ਨੀਫਾ।
ਕੀ ਗੱਲ ਹੋਈ ਹੈ?
ਉਹਨੇ ਉਹਦੇ ਸੱਟ ਮਾਰੀ ਇੱਥੇ ਉਹਦੇ ਅਹ ਰੋ- ਉਹਦੀ ਇੱਟ ਦੀ।
ਕਿ ਕਿੰਨੇ ਮਾਰੀ ਸੱਟ?
ਮਾਮੇ ਨੇ,
ਜੀ।
ਮੀਨ ਨੇ।
ਜਿਹਦੀ ਡੈਥ ਹੋਈ ਉਹ ਕੀ ਲੱਗਦਾ ਸੀ ਤੇਰਾ?
ਪਿਓ ਹੀ ਮੇਰਾ।
ਪਤਾ ਲੱਗਾ ਕਾਹਦੀ ਗੱਲੋਂ ਮਾਰੀ ਉਹਨੇ?
ਨਾ।
ਹੈ?
ਉਹਦੇ ਲੜਾਈ ਹੋਈ।
ਕੀ ਲੜਾਈ ਹੋਈ?
ਉਦਾਂ ਹੀ ਲੜਾਈ ਹੋਈ ਘਰ 'ਚ ਹੀ।
ਕੀ ਨਾਂ ਤੁਹਾਡਾ?
ਮੇਰਾ ਨਾਂ ਪ੍ਰਵੀਨ।
ਕੀ ਗੱਲ ਹੋਈ?
ਗੱਲ ਇਹੋ ਹੀ, ਆਪਸ ਚ ਦੀ ਲੜਦੇ ਲੁੜਦੇ ਸੀ ਕਿਤੇ ਤੇ ਭਰਾ ਆਇਆ ਉਧਰੋਂ ਤੇ ਉਹਨੇ ਆ ਕੇ ਕਿਤੇ ਰੋੜਾ ਮਾਰਿਆ। ਜਿੱਦਾਂ ਆਇਆ ਏਦਾਂ ਢਿੱਲੇ ਭਾਰ ਖਲੋਤਾ ਸੀ ਤੇ ਉੱਦਾਂ ਉਹਨੇ ਲ- ਰੋੜਾ ਛਾਤੀ 'ਚ ਮਾਰਿਆ ਇੱਟ, ਉਹਦੇ ਕਰਕੇ ਹੀ ਬਸ ਸੱਟ ਹੀ ਲੱਗੀ ਤੇ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਬਾਰਾਂ ਇੱਕ ਵਜੇ ਨਹੀਂ, ਛੇ ਵਜੇ ਦੀ ਗੱਲ ਨੂੰ ਆਸਾਂ ਹੀ।
ਤੇ ਕੀ ਉਹ ਮੌਕੇ ਤੇ ਪੂਰਾ ਆ ਗਿਆ?
ਮੌਕੇ ਤੇ ਹੀ ਫਿਰ ਢਿੱਲਾ ਹੀ ਰਿਹਾ ਉੱਦਾਂ ਹੀ ਤੇ ਉੱਦਾਂ ਹੀ ਫਿਰ ਸੁੱਤਾ ਸੁੱਤਾ ਹੀ ਚੱਲ ਗਿਆ।
ਤੁਹਾਡਾ ਵੀ ਜੀ?
ਮਸ਼ੂਮ ਅਲੀ।
ਕੀ ਗੱਲ ਹੋਈ ਇੱਥੇ?
ਭਾਈ ਮਾਰਤਾ ਰਾਤ ਬਾਰਾਂ ਵਜੇ।
ਕਿਹਨੂੰ ਮਾਰਿਆ ਤੇ ਮਰਨ ਵਾਲਾ ਕੌਣ ਆ?
ਭਰਾ ਮੇਰਾ ਮਾਰਿਆ।
ਕਿੰਨੇ ਮਾਰਿਆ?
ਇੱਕ ਅੰਮੀ ਆ, ਇੱਕ ਉਹਦੀ ਘਰ ਦੀ ਮੀਨਾ, ਇੱਕ ਉਹਦਾ ਭਰਾ ਵੱਡਾ ਸ਼ਾਦੀਨ, ਤਿੰਨਾਂ ਨੇ।
ਕਾਹਦੀ ਗੱਲੋਂ ਮਾਰਿਆ ਇਹਨੂੰ?
ਕੋਈ ਨਹੀਂ, ਮਾੜੀ ਮੋਟੀ ਉਹਦੀ ਜਨਾਨੀ ਖਸਮ ਦੀ ਘਰ ਰਾਤੀ ਕਿਤੇ ਹੋਈ ਮਾੜੀ ਮੋਟੀ ਤੇ ਉਹਨਾਂ ਨੇ ਆ ਕੇ ਰਾਤ ਉਹਨੂੰ ਮਾਰਤਾ।
ਕਾਹਦੇ ਨਾਲ ਮਾਰਿਆ?
ਰੋੜੇ ਮਾਰਿਆ।
ਤੇ ਹੁਣ ਡ- ਮੌਤ ਹੋ ਗਈ ਉਹਦੀ?
ਹਾਂਜੀ ਭਾਜੀ, ਰੋ- ਮੌਤ ਹੋ ਗਈ।
ਕੀ ਮੰਗ ਕਰਦੇ ਜੀ?
ਮੰਗ ਭਾਈ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਕੀ ਮੰਗ ਕਰੀਏ?
ਪੁਲਿਸ ਆਈ ਇੱਥੇ?
ਪੁਲਿਸ ਆਈ ਆ ਜੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਉਹਨੂੰ ਲੈ ਕੇ ਫੜ ਕੇ ਜਿਹਨੇ ਮਾਰਿਆ, ਜਿਹਨੇ ਰੋੜਾ ਮਾਰਿਆ ਸੀ।
Aone Punjabi Tv ਦੇ ਲਈ ਤਰਨਤਾਰਨ ਤੋਂ ਰਵੀ ਖਹਿਰਾ ਦੀ ਖਾਸ ਰਿਪੋਰਟ। ਮਾਮੂਲੀ ਜਿਹੀ ਗੱਲ ਨੂੰ ਲੈ ਕੇ ਗੁੱਜਰ ਨੇ ਹੀ ਗੁੱਜਰ ਦਾ ਇੱਟ ਮਾਰ ਕੇ ਕੀਤਾ ਕਤਲ। ਜੀ ਹਾਂ, ਖਬਰ ਸਾਹਮਣੇ ਆ ਰਹੀ ਹੈ ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਇਤਿਹਾਸਕ ਕਸਬਾ ਗੋਇੰਦਵਾਲ ਸਾਹਿਬ ਦੇ ਪੁਲਿਸ ਥਾਣੇ ਦੇ ਕੋਲ ਸਿਆਣੀ ਦੇ ਵਿੱਚ ਬੀਤੀ ਰਾਤ ਗੁੱਜਰ ਭਾਈਚਾਰੇ ਦੇ ਵਿੱਚ ਹੋਈ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਗੁੱਜਰ ਦੇ ਵੱਲੋਂ ਗੁੱਜਰ ਦਾ ਇੱਟ ਮਾਰ ਕੇ ਕਤਲ ਕਰ ਦਿੱਤਾ ਗਿਆ। ਇਸ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਮ੍ਰਿਤਕ ਗੁੱਜਰ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸਦੀਕ ਦੀਨ ਉ- ਜਿਸ ਦੀ ਉਮਰ ਤਕਰੀਬਨ ਪੰਤਾਲੀ ਸਾਲ, ਜਿਸ ਦੀ ਆਪਣੀ ਘਰਵਾਲੀ ਨਾਲ ਕੋਈ ਮਾਮੂਲੀ ਜਿਹੀ ਗੱਲ ਕਰਕੇ ਝਗੜਾ ਹੋਇਆ, ਤਾਂ ਜਿਸ ਤੋਂ ਬਾਅਦ ਮ੍ਰਿਤਕ ਗੁੱਜਰ ਦੇ ਸਾਲੇ ਨੇ ਗੁੱਸੇ ਵਿੱਚ ਆਪਣੇ ਹੀ ਜੀਜੇ ਦਾ ਇੱਟਾਂ ਮਾਰ ਕੇ ਕਤਲ ਹੀ ਕਰ ਦਿੱਤਾ। ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਗੁੱਜਰ ਦੀ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਆਰੋਪੀ ਅਜੇ ਫਰਾਰ ਹੈ। ਉਧਰ ਪਰਿਵਾਰਕ ਮੈਂਬਰਾਂ ਨੇ ਪੁਲਿਸ ਕੋਲ ਇਨਸਾਫ ਦੀ ਮੰਗ ਕੀਤੀ ਹੈ।
ਕੀ ਨਾ ਪੁੱਤ ਤੇਰਾ?
ਨੀਫਾ।
ਕੀ ਗੱਲ ਹੋਈ ਹੈ?
ਉਹਨੇ ਉਹਦੇ ਸੱਟ ਮਾਰੀ ਇੱਥੇ ਉਹਦੇ ਰੋ- ਉਹਦੀ ਇੱਟ ਦੀ।
ਕਿ ਕਿੰਨੇ ਮਾਰੀ ਸੱਟ?
ਮਾਮੇ ਨੇ,
ਜੀ।
ਮੀਨ ਨੇ।
ਜਿਹਦੀ ਡੈਥ ਹੋਈ ਉਹ ਕੀ ਲੱਗਦਾ ਸੀ ਤੇਰਾ?
ਪਿਓ ਹੀ ਮੇਰਾ।
ਪਤਾ ਲੱਗਾ ਕਾਹਦੀ ਗੱਲੋਂ ਮਾਰੀ ਉਹਨੇ?
ਨਾ।
ਹੈ?
ਉਹਦੇ ਲੜਾਈ ਹੋਈ।
ਕੀ ਲੜਾਈ ਹੋਈ?
ਉਹਦੇ ਹੀ ਲੜਾਈ ਹੋਈ ਘਰ 'ਚ ਹੀ।
ਕੀ ਨਾਂ ਤੁਹਾਡਾ?
ਮੇਰਾ ਨਾਂ ਪ੍ਰਵੀਨ।
ਕੀ ਗੱਲ ਹੋਈ?
ਗੱਲ ਇਹੋ ਹੀ ਆਪਸ ਦੀ ਲੜਦੇ ਲੁੜਦੇ ਸੀ ਕਿਤੇ ਤੇ ਭਰਾ ਆਇਆ ਉਧਰੋਂ ਤੇ ਉਹਨੇ ਆ ਕੇ ਕਿਤੇ ਰੋੜਾ ਮਾਰਿਆ। ਜਿੱਦਾਂ ਆਇਆ ਇੱਦਾਂ ਢਿੱਲੇ ਭਾਰ ਖਲੋਤਾ ਸੀ ਤੇ ਉੱਦਾਂ ਉਹਨੇ ਰੋੜਾ ਛਾਤੀ 'ਚ ਮਾਰਿਆ ਇੱਟ, ਉਹਦੇ ਕਰਕੇ ਹੀ ਬਸ ਸੱਟ ਹੀ ਲੱਗੀ। ਤੇ
ਕਿੰਨੇ ਕੁ ਵਜੇ ਦੀ ਘਟਨਾ ਹੈ?
ਬਾਰਾਂ ਇੱਕ ਵਜੇ ਨਹੀਂ, ਛੇ ਵਜੇ ਦੀ ਗੱਲ ਨੂੰ ਆਸਾਂ ਹੀ।
ਤੇ ਕੀ ਉਹ ਮੌਕੇ ਤੇ ਪੂਰਾ ਆ ਗਿਆ?
ਮੌਕੇ ਤੇ ਹੀ ਫਿਰ ਢਿੱਲਾ ਹੀ ਰਿਹਾ ਉੱਦਾਂ ਹੀ ਤੇ ਉੱਦਾਂ ਹੀ ਫਿਰ ਸੁੱਤਾ ਸੁੱਤਾ ਹੀ ਚੱਲ ਗਿਆ।
ਤੁਹਾਡਾ ਵੀ ਜੀ?
ਮਸ਼ੂਮ ਅਲੀ।
ਕੀ ਗੱਲ ਹੋਈ ਇੱਥੇ?
ਭਾਈ ਮਾਰਤਾ ਰਾਤ ਬਾਰਾਂ ਵਜੇ।
ਕਿਹਨੂੰ ਮਾਰਿਆ ਤੇ ਮਰਨ ਵਾਲਾ ਕੌਣ ਆ?
ਭਰਾ ਮੇਰਾ ਮਾਰਿਆ।
ਕਿੰਨੇ ਮਾਰਿਆ?
ਇੱਕ ਅੰਮੀ ਆ, ਇੱਕ ਉਹਦੀ ਘਰ ਦੀ ਮੀਨਾ, ਇੱਕ ਉਹਦਾ ਭਰਾ ਵੱਡਾ ਸ਼ਾਦੀਨ, ਤਿੰਨਾਂ ਨੇ।
ਕਾਹਦੀ ਗੱਲੋਂ ਮਾਰਿਆ ਇਹਨੂੰ?
ਕੋਈ ਨਹੀਂ, ਮਾੜੀ ਮੋਟੀ ਉਹਦੀ ਜਨਾਨੀ ਖਸਮ ਦੀ ਘ- ਰਾਤੀ ਕਿਤੇ ਹੋਈ ਮਾੜੀ ਮੋਟੀ ਤੇ ਉਹਨਾਂ ਨੇ ਆ ਕੇ ਰਾਤ ਉਹਨੂੰ ਮਾਰਤਾ।
ਕਾਹਦੇ ਨਾਲ ਮਾਰਿਆ?
ਰੋੜੇ ਮਾਰਿਆ।
ਤੇ ਹੁਣ ਉਹਦੀ ਮੌਤ ਹੋ ਗਈ ਉਹਦੀ?
ਹਾਂਜੀ ਭਾਜੀ, ਰੋ- ਮੌਤ ਹੋ ਗਈ।
ਕੀ ਮੰਗ ਕਰਦੇ ਜੀ?
ਮੰਗ ਭਾਈ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਕੀ ਮੰਗ ਕਰੀਏ?
ਪੁਲਿਸ ਆਈ ਇੱਥੇ?
ਪੁਲਿਸ ਆਈ ਆ ਜੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਉਹਨੂੰ ਲੈ ਕੇ ਫੜ ਕੇ ਜਿਹਨੇ ਮਾਰਿਆ, ਜਿਹਨੇ ਰੋੜਾ ਮਾਰਿਆ ਸੀ।
Aone Punjabi Tv ਦੇ ਲਈ ਤਰਨਤਾਰਨ ਤੋਂ ਰਵੀ ਖਹਿਰਾ ਦੀ ਖਾਸ ਰਿਪੋਰਟ।